ਤੇਰੇ ਬਾਣੇ ਵਾਹਿਗੁਰੂ ਸਭ ਵਚਨ ਸੁਖੀਏ ਰੋਸ਼ਨ ਹਰ ਥਾਂ ਹੋਣ ਪਾਏ ਦੀਵੇ ਚਨ ਮੁਖੀਏ ਰੋਸ਼ਨ ਹਰ ਥਾਂ ਹੋਣ ਪਾਏ ਦੀਵੇ ਚਨ ਮੁਖੀਏ ਓ ਹਰ ਪਲ ਹੋਣ ਦਵਾਲੀਆਂ ਤੇ ਮੁਕਣ ਛੇੜੇ ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਦੇ ਖੇੜੇ ਸਭ ਨੂੰ ਦੇਵੀ ਦਾਤਿਆ ਖੁਸ਼ੀਆਂ ਤੇ ਖੇੜੇ ਓ ਹਰ ਪ੍ਰਾਣੀ ਜੋ ਮੰਗਦਾ ਪ੍ਰਭ ਸਭ ਨੂੰ ਦੇਵੇ ਖੇੜਣ ਗੋਦਾ ਹਰੇਕ ਮੇ ਪੁੱਤ ਮਠੜੇ ਮੇਵੇ ਖੇੜਣ ਗੋਦਾ ਹਰੇਕ ਮੇ ਪੁੱਤ ਮਠੜੇ ਮੇਵੇ ਦੁੱਖ ਰਿਹਾਂ ਦੇ ਬਾਦਸ਼ਾਹ ਸਭ ਤੁਸਾਂ ਨਬੇੜੇ ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ ਵਜੇ ਗਾਜੇ ਵਜਦੇ ਵਜੇ ਗਾਜੇ ਵਜਦੇ ਨ ਕੋਰਾ ਪਾਵਣਾ ਚਾਹਾਂ ਖੁਸ਼ੀਆਂ ਰੱਜ ਕੇ ਨਿਤ ਰੰਗ ਜਮਾਵਣਾ ਚਾਹਾਂ ਖੁਸ਼ੀਆਂ ਰੱਜ ਕੇ ਨਿਤ ਰੰਗ ਜਮਾਵਣਾ ਜੁਗਾਤੀ ਕਰ ਮਾਲਕਾ ਤਾਰੀ ਰਖ ਬੇੜੇ ਸਭ ਨੂੰ ਦੇਵੀ ਦਾਤਿਆ ਖੁਸ਼ੀਆਂ ਤੇ ਖੇੜੇ ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ ਮੋ ਰਿੱਧ ਸਿੱਧ ਨੋਂ ਨਦੀਆਂ ਨਾ ਮੁਖੜਾ ਫੇਰਨਾ ਰੈਣ ਵਰਕ ਤਾਂ ਹੱਸਦੀਆਂ ਨਾ ਬੁੱਲ ਅਟੇਰਨਾ ਰੈਣ ਵਰਕ ਤਾਂ ਹੱਸਦੀਆਂ ਨਾ ਬੁੱਲ ਅਟੇਰਨਾ ਮੈਂ ਕਿ ਖੁਸ਼ੀ ਦੀ ਖਿੱਲਰੀ ਰਹਿ ਸਾਡੇ ਵੇੜੇ ਸਭ ਨੂੰ ਦੇਵੀਂ ਦਤਿਆ ਖੁਸ਼ੀਆਂ ਤੇ ਖੇੜੇ ਸਭ ਨੂੰ ਦੇਵੀਂ ਦਤਿਆ ਖੁਸ਼ੀਆਂ ਤੇ ਖੇੜੇ ਹਸ ਤਾਰੇ ਕਬੀਰ ਵੀ ਤਨ ਟੋਟ ਨਾ ਆਵੇ ਤੰਦਰੁਸਤੀਆਂ ਵਾਹੀ ਗੁਰੂ ਸਭ ਨੂੰ ਵਰਤਾਵੇ ਤੰਦਰੁਸਤੀਆਂ ਵਾਹੀ ਗੁਰੂ ਸਭ ਨੂੰ ਵਰਤਾਵੇ ਹਲ ਹੂਣ ਚਿਰ ਜੀਵਿਏ ਮੱਖਣੀ ਦੇ सबनूंवी दत ख़ुशियां तेड़े सबनूंवी दत ख़ुशियां खेड़े चइां पइला इस्तरा चइां पैला इस्तरा रब बन रखे ਸਭ ਬਰਕਤਾਂ ਤੇਰੀਆਂ ਕੋਈ ਅੰਤ ਨਾ ਲੱਕੇ ਸਭ ਬਰਕਤਾਂ ਤੇਰੀਆਂ ਕੋਈ ਅੰਤ ਨਾ ਲੱਕੇ ਅਮਰਦ ਤਾਰਾ ਛੱਟ ਕੋਈ ਨਾ ਜੈਰ ਸਹੇੜੇ ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ ਗੱਲਵਾਨਾ ਵਾਲਾ ਬਸਤਰ ਅਨ ਧੰਵੰਡਦਾ ਮੇਰਾ ਗੁਰ ਰਖਵਾਲਾ ਬਸਤਰ ਅਨ ਧੰਵੰਡਦਾ ਮੇਰਾ ਗੁਰ ਰਖਵਾਲਾ ਰਣਵਦਾਈਆਂ ਮਿਲਦੀਆਂ ਬਹਿਂਗਾ ਸਦ ਖੇੜੇ ਸਭ ਨੂੰ ਦੇਵੀਂ ਦਾਤਿਆ ਖੁਸ਼ੀਆਂ ਤੇ ਖੇੜੇ सभु देवी ख़ुशियां ते کھیڑے